Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਕਤ ਕੋ ਡਹਿਕਾਵੋ ਲੋਗਾ ਮੋਹਨ ਦੀਨ ਕਿਰਪਾਈ। ਹੇ ਲੋਗਾ ਲੋਕੋ, ਤੁਸੀਂ ਕਿਸ ਵਾਸਤੇ ਪਖੰਡ ਵਾਲੇ ਭੇਖ ਨੂੰ ਧਾਰਨ ਕਰਕੇ ਭਰਮ ਵਿੱਚ ਪਾ ਕੇ ਲੋਕਾਂ ਨੂੰ ਭਰਮਾਉਂਦੇ ਹੋ? ਭਗਤਾਂ ਦੇ ਚਿੱਤ ਨੂੰ ਮੋਹਿਤ ਕਰਨ ਵਾਲਾ ਉਹ ਪਰਮੇਸ਼ਰ ਤਾਂ ਦੀਨ ਗਰੀਬਾਂ ਉੱਤੇ ਕਿਰਪਾਈ ਕਿਰਪਾ ਕਰਨ ਵਾਲਾ ਹੈ। ਜਿਹੜੇ ਦੀਨ ਗਰੀਬ ਨਿਮਰਤਾ ਦੇ ਸਹਿਤ ਹੋ ਕੇ ਪਰਮੇਸ਼ਰ ਨੂੰ ਚੇਤੇ ਕਰਦੇ, ਉਹਨਾਂ ਤੇ ਪਰਮੇਸ਼ਰ ਦੀ ਕਿਰਪਾਈ ਕਿਰਪ ਆਈ, ਕਿਰਪ ਮਿਹਰ ਦੀ ਦ੍ਰਿਸ਼ਟੀ ਹੋ ਆਈ ਹੈ। ਐਸੀ ਜਾਨ ਪਾਈ। ਮੈਂ ਗੁਰਾਂ ਦੀ ਕਿਰਪਾ ਕਰਕੇ ਜਾਂ ਸਿੱਖਿਆ ਦੁਆਰਾ ਅਜਿਹੀ ਗੱਲ ਜਾਣਨਾ ਪਾਉਣਾ ਕੀਤੀ ਹੈ। ਕਿਹੜੀ ਗੱਲ? ਸਰਣ ਸੂਰ ਗੁਰਦਾਤਾ ਰਾਖੈ ਆਪ ਵਡਾਈ ਰਹਾਉ। ਹਾਂ, ਸਰਣ ਓਟ ਵਿੱਚ ਆਇਆਂ ਨੂੰ ਰੱਖਣ ਵਾਲਾ ਸੂਰੋ ਸੂਰਮਾ ਤੇ ਨਾਮ ਬ੍ਰਹਮ ਗਿਆਨ ਮੁਕਤੀ ਦਾ ਦਾਤਾ ਸਤਿਗੁਰੂ ਆਪ ਨਾਮ ਦੀ ਵਡਿਆਈ ਦੇ ਕਰਕੇ ਰੱਖਦਾ ਹੈ ਰਹਾਉ। ਭਗਤਾ ਕਾ ਆਗਿਆਕਾਰੀ ਸਦਾ ਸਦਾ ਸੁਖਦਾਈ। ਪਰਮੇਸ਼ਰ ਰਜ਼ਾ ਵਿੱਚ ਚੱਲਣ ਵਾਲੇ ਭਗਤਾਂ ਦਾ ਆਗਿਆਕਾਰੀ ਹੁਕਮ ਮੰਨਣ ਵਾਲਾ ਹੈ ਅਤੇ ਸਦਾ ਸਦਾ ਹਮੇਸ਼ਾ ਹਮੇਸ਼ਾ ਸੁਖਦਾਈ ਸੁਖ ਦੇਣ ਵਾਲਾ ਹੈ। ਆਪਣੇ ਕਉ ਕਿਰਪਾ ਕਰੀਅਹੁ ਇਕ ਨਾਮ ਧਿਆਈ। ਹੇ ਪਰਮੇਸ਼ਰ, ਆਪ ਦੇ ਦਾਸ ਉੱਤੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ ਤਾਂ ਜੋ ਮੇਰੇ ਚਿੱਤ ਦੀ ਬਿਰਤੀ ਇੱਕ ਆਪ ਜੀ ਦੇ ਨਾਮ ਅੰਮ੍ਰਿਤ ਨੂੰ ਗੁਰਾਂ ਦੁਆਰਾ ਧਿਆਈ ਅਰਾਧਦੀ ਰਹੇ। ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਮੈਂ ਦੀਨ ਗਰੀਬੀ ਨਿਮਰਤਾ ਧਾਰ ਕੇ ਆਪ ਜੀ ਦਾ ਨਾਮ ਅੰਮ੍ਰਿਤ ਮੰਗਦਾ ਹਾਂ, ਕਿਉਂਕਿ ਆਪ ਜੀ ਦਾ ਨਾਮ ਅੰਮ੍ਰਿਤ ਦੁਤੀਆ ਦ્વੈਤ ਭਾਵ ਅਤੇ ਭਰਮ ਨੂੰ ਹਿਰਦੇ ਵਿੱਚ ਚੁੱਕ ਚੁਕਾ ਦਿੰਦਾ, ਦੂਰ ਕਰ ਦਿੰਦਾ ਹੈ। ਮਾਰੂ ਮਹੱਲਾ ਪੰਜਵਾ। ਮੇਰਾ ਠਾਕੁਰ ਅਤ ਭਾਰਾ ਮੋਹ ਸੇਵਕ ਬੇਚਾਰਾ। ਹੇ ਸੰਤ ਜਨੋ, ਮੇਰਾ ਠਾਕੁਰ ਸੁਆਮੀ ਪਰਮੇਸ਼ਰ ਅਤਿਅੰਤ ਭਾਰਾ ਭਾਵ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ, ਭਾਰਾ ਵੱਡਾ ਹੈ, ਭਾਰਾ ਅਧਿਸ਼ਠਾਨ ਆਸਰਾ ਰੂਪ ਹੈ। ਮੈਂ ਬੇਚਾਰਾ ਤੁਛ ਗਰੀਬ ਤਾਂ ਉਸ ਪਰਮੇਸ਼ਰ ਦਾ ਸੇਵਕ ਦਾਸ ਹਾਂ। ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ ਮੋਕੋ ਦੇਹੁ ਦਾਨਾ ਰਹਾਉ। ਜੋ ਭਗਤਾਂ ਦੇ ਮੋਹਨ ਮੋਹ ਨੂੰ ਮੇਟਣ ਵਾਲਾ, ਮੋਹ ਨਾਮ ਮੋਹ ਦਾ ਹੈ, ਹਨ ਨਾਮ ਹਨੰਦ ਕੱਟਣ ਦਾ ਹੈ, ਕਿ ਮੋਹ ਨੂੰ ਕੱਟ ਦਿੰਦਾ ਜਿਹੜਾ ਆਪਣੇ ਭਗਤਾਂ ਨੂੰ ਆਪਣੇ ਪ੍ਰੇਮ ਵਿੱਚ ਮੋਹਿਤ ਕਰਨ ਵਾਲਾ ਮੇਰਾ ਪਰਮੇਸ਼ਰ ਹੈ। ਉਹ ਮੇਰੇ ਮਨ ਤੇ ਪ੍ਰਾਣਾਂ ਦਾ ਪ੍ਰੀਤਮ ਪਿਆਰਾ ਹੈ, ਪ੍ਰੀਤਮ ਪਰਮ ਪ੍ਰੇਮ ਦਾ ਅਸਪਦ ਰੂਪ ਹੈ। ਹੇ ਸੰਤ ਜਨੋ, ਮੇਰੇ ਤਾਈਂ ਉਸ ਪਰਮੇਸ਼ਰ ਦੀ ਪ੍ਰਾਪਤੀ ਦਾ ਬ੍ਰਹਮ ਗਿਆਨ ਦਾ ਦਾਨਾ ਦਾਨ ਦੇਣਾ ਕਰੋ ਰਹਾਉ।
ਸਗਲੇ ਮੈਂ ਦੇਖੇ ਜੋਈ ਬੀਜੋ ਅਵਰ ਨ ਕੋਈ। ਸਾਰੇ ਮੈਂ ਦੁਨੀਆ ਵਿੱਚ ਵੱਡੇ ਕਹਾਉਣ ਵਾਲੇ ਜੋਈ ਜੋ ਕਿ ਖੋਜ ਕੇ ਵੇਖੇ ਆ, ਉਸ ਪਰਮੇਸ਼ਰ ਦੇ ਸਦਰਸ਼ ਬੀਜੋ ਦੂਸਰਾ ਅਵਰ ਹੋਰ ਕੋਈ ਵੀ ਨਹੀਂ, ਵਾ ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਅਵਰ ਸਥਾਨ ਵਿੱਚ ਕੋਈ ਨਹੀਂ। ਜੀਅਨ ਪ੍ਰਤਪਾਲ ਸਮਾਹੈ ਹੈ ਹੋਸੀ ਆਹੇ। ਉਹ ਪਰਮੇਸ਼ਰ ਸਾਰੇ ਜੀਵਾਂ ਦੇ ਅੰਦਰ ਚੇਤਨ ਰੂਪ ਹੋ ਕੇ ਵਰਤ ਰਿਹਾ, ਸਾਰਿਆਂ ਦੇ ਪ੍ਰਤਪਾਲ ਪ੍ਰਤ ਤਾਈਂ ਪਾਲ ਪਾਲਣਾ ਕਰਨ ਵਾਲਾ ਹੈ, ਸਭ ਨੂੰ ਸਮਾਹੈ ਆਨੰਦ ਦੇਣ ਵਾਲਾ ਹੈ, ਵਾ ਸਾਰਿਆਂ ਥਾਵਾਂ ਵਿੱਚ ਸਮਾਇਆ ਹੋਇਆ ਹੈ, ਵਾ ਸਾਰਿਆਂ ਨੂੰ ਸਮਾਹੈ ਸੰਬਾਹੈ ਭਾਵ ਰਿਜ਼ਕ ਅਪੜਾਉਂਦਾ ਹੈ। ਉਹ ਪਰਮੇਸ਼ਰ ਹੁਣ ਵਰਤਮਾਨ ਸਮੇਂ ਵਿੱਚ ਵੀ ਆ, ਅੱਗੇ ਭਵਿੱਖਤ ਸਮੇਂ ਵਿੱਚ ਵੀ ਹੋਵੇਗਾ ਅਤੇ ਪਿੱਛੇ ਭੂਤਕਾਲ ਵਿੱਚ ਵੀ ਆਹੇ ਸੀ, ਵਾ ਜੋ ਹੁਣ ਹੈ ਅੱਗੇ ਨੂੰ ਹੋਵੇਗਾ ਤੇ ਪਿੱਛੇ ਵੀ ਸੀ। ਉਸ ਪਰਮੇਸ਼ਰ ਨੂੰ ਮੈਂ ਆਹੇ ਚਾਹੁੰਦਾ ਹਾਂ। ਦਇਆ ਮੋਹ ਕੀਜੈ ਦੇਵਾ ਨਾਨਕ ਲਾਗੋ ਸੇਵਾ। ਹੇ ਦੇਵਾ ਪ੍ਰਕਾਸ਼ ਸਰੂਪ ਪਰਮੇਸ਼ਰ, ਮੇਰੇ ਉੱਤੇ ਐਸੀ ਦਿਆਲਤਾ ਕਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜੋ ਆਪ ਜੀ ਦੀ ਪ੍ਰਤੱਖ ਭਗਤੀ ਰੂਪ ਸੇਵਾ ਟਹਿਲ ਵਿੱਚ ਲੱਗਣਾ ਕਰਾਂ, ਵਾ ਆਪ ਨਾਮ ਜਪਣ ਰੂਪ ਤੇ ਹੋਰਨਾਂ ਨੂੰ ਨਾਮ ਜਪਾਉਣ ਰੂਪ ਸੇਵਾ ਵਿੱਚ ਲੱਗਣਾ ਕਰਾਂ। ਮਾਰੂ ਮਹੱਲਾ ਪੰਜਵਾ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਹੇ ਭਾਈ, ਜੋ ਪਰਮੇਸ਼ਰ ਪਤਿਤ ਪਾਪੀਆਂ ਦਾ ਉਧਾਰਨ ਉਧਾਰ ਕਰਨ ਵਾਲਾ ਅਤੇ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਹੈ, ਉਸ ਪਰਮੇਸ਼ਰ ਤੋਂ ਮਨ ਕਰਕੇ ਵੀ ਬਲਿਹਾਰ, ਬਾਣੀ ਕਰਕੇ ਵੀ ਬਲਿਹਾਰ ਅਤੇ ਸਰੀਰ ਕਰਕੇ ਵੀ ਬਲਿਹਾਰ ਕੁਰਬਾਨ ਜਾਣਾ ਕਰੀਏ। ਉਸ ਪਰਮੇਸ਼ਰ ਤੋਂ ਸਤਯੁਗ ਵਿੱਚ ਵੀ ਜੀਵ ਬਲਿਹਾਰ ਜਾਂਦੇ ਸੀ, ਤ੍ਰੇਤੇ ਵਿੱਚ ਵੀ ਬਲਿਹਾਰ ਜਾਂਦੇ ਸੀ, ਦੁਆਪਰ ਦੇ ਵਿੱਚ ਵੀ ਬਲਿਹਾਰ ਜਾਂਦੇ ਸੀ। ਹੁਣ ਕਲਯੁਗ ਵਿੱਚ ਆਪਾਂ ਵੀ ਬਲਿਹਾਰ ਜਾਣਾ ਕਰੀਏ। ਐਸਾ ਕੋਈ ਭੇਟੈ ਸੰਤ ਜਿਤ ਹਰ ਹਰੇ ਹਰ ਧਿਆਈਐ। ਹਾਂ, ਕੋਈ ਅਜਿਹਾ ਸੰਤ ਸ਼ਾਂਤ ਆਤਮਾ ਵਾਲਾ ਪੁਰਖ ਜਾਂ ਮਹਾਤਮਾ ਜਨ ਭੇਟੈ ਮਿਲ ਜਾਵੇ, ਜਿਸ ਦੀ ਸੰਗਤ ਕਰਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਾਪਾਂ ਦੇ ਹਾਰਕ ਪਰਮੇਸ਼ਰ ਦੇ ਨਾਮ ਨੂੰ ਮਨ ਬਾਣੀ ਸਰੀਰ ਕਰਕੇ ਅਰਾਧਨਾ ਕਰੀਏ। ਮੋਕੋ ਕੋਇ ਨ ਜਾਣਤ ਕਹੀਅਤ ਦਾਸ ਤੁਮਾਰਾ। ਹੇ ਪਰਮੇਸ਼ਰ, ਮੈਨੂੰ ਦੁਨੀਆ ਵਿੱਚ ਕੋਈ ਵੀ ਨਹੀਂ ਜਾਣਦਾ, ਮੈਂ ਤਾਂ ਤੁਹਾਡਾ ਸੇਵਕ ਹੀ ਕਹਿੰਦਾ ਹਾਂ, ਸਭ ਮੈਨੂੰ ਤੇਰਾ ਸੇਵਕ ਹੀ ਆਖਦੇ ਹਨ। ਏਹਾ ਓਟ ਆਧਾਰਾ ਰਹਾਉ। ਹੇ ਪਰਮੇਸ਼ਰ, ਇਹੋ ਹੀ ਮੇਰੇ ਮਨ ਵਿੱਚ ਓਟ ਟੇਕ ਹੈ, ਇਹੋ ਹੀ ਮੇਰੇ ਸਰੀਰ ਦਾ ਆਧਾਰਾ ਆਸਰਾ ਹੈ, ਵਾ ਇਹੋ ਸਰੀਰ ਕਰਕੇ ਟੇਕ ਹੈ ਤੇ ਇਹੋ ਹੀ ਮਨ ਕਰਕੇ ਆਸਰਾ ਹੈ, ਵਾ ਇਹੋ ਹੀ ਇਸ ਲੋਕ ਵਿੱਚ ਟੇਕ ਹੈ ਅਤੇ ਇਹੋ ਹੀ ਪਰਲੋਕ ਦਾ ਆਸਰਾ ਹੈ। ਰਹਾਉ। ਸਰਬ ਧਾਰਨ ਪ੍ਰਤਪਾਰਨ ਇਕ ਬਿਨਉ ਦੀਨਾ।
ਹੇ ਸਰਬ ਸਾਰੇ ਧਰਤੀ ਆਦਿ ਤੱਤਾਂ ਸਾਰੇ ਜੀਵਾਂ ਨੂੰ ਆਪਣੇ ਆਸਰੇ ਧਾਰਨ ਵਾਲੇ, ਸਭ ਦੀ ਪ੍ਰਤਿਪਾਲਣਾ ਕਰਨ ਵਾਲੇ ਪਰਮੇਸ਼ਰ, ਮੇਰੇ ਗਰੀਬ ਦੀ ਤੂੰ ਇੱਕ ਬੇਨਤੀ ਸੁਣਨਾ ਕਰ। ਤੁਮਰੀ ਬਿਧ ਤੁਮ ਹੀ ਜਾਣੋ, ਤੁਮ ਜਲ ਹਮ ਮੀਨਾ। ਹੇ ਪਰਮੇਸ਼ਰ, ਤੇਰੀ ਪ੍ਰਾਪਤੀ ਪ੍ਰਸੰਨਤਾ ਦੀ ਬਿਧ ਜੁਗਤੀ ਵਿਧੀ ਨੂੰ ਤੂੰ ਹੀ ਜਾਣਦਾ ਹੈ। ਤੂੰ ਜਲ ਪਾਣੀ ਦੀ ਨਿਆਈ ਹੈ ਤੇ ਹਮ ਅਸੀਂ ਜੀਵ, ਮੈਂ ਮੀਨਾ ਮੱਛੀ ਦੀ ਨਿਆਈ ਹਾਂ। ਭਾਵ ਜਿਵੇਂ ਪਾਣੀ ਤੋਂ ਬਗੈਰ ਮੱਛੀ ਨਹੀਂ ਬਚ ਸਕਦੀ, ਇਉਂ ਮੈਂ ਜਗਿਆਸੂ ਰੂਪ ਮੱਛੀ ਪਾਣੀ ਰੂਪ ਬ੍ਰਹਮ ਤੇਰੇ ਤੋਂ ਬਗੈਰ ਨਹੀਂ ਬਚ ਸਕਦੀ। ਪੂਰਨ ਬਿਸਥੀਰਨ ਸੁਆਮੀ ਆਹਿ ਆਇਓ ਪਾਛੈ। ਹੇ ਪੂਰਨ ਪਰਿਪੂਰਨ ਬਸਥੀਰਨ ਦਾ ਸਭ ਥਾਵਾਂ ਵਿੱਚ ਪਸਰੇ ਹੋਏ ਸਾਰੇ ਵਿਸਥਾਰ ਵਾਲੇ ਅਤੇ ਸਰਬ ਦੇ ਸੁਆਮੀ ਮਾਲਕ ਪਰਮੇਸ਼ਰ, ਮੈਂ ਤੇਰੀ ਪ੍ਰਾਪਤੀ ਦੀ ਆਹ ਚਾਹਨਾ ਇੱਛਾ ਕਰਕੇ ਤੇਰੀ ਸ਼ਰਨ ਦੇ ਪਿੱਛੇ ਆਇਆ ਹਾਂ। ਸਗਲੋ ਭੂ ਮੰਡਲ ਖੰਡਲ ਪ੍ਰਭ ਤੁਮ ਹੀ ਆਛੈ। ਹੇ ਪਰਮੇਸ਼ਰ, ਜੋ ਸਾਰਾ ਭੂ ਮੰਡਲ ਪ੍ਰਿਥਵੀ ਦਾ ਗੋਲਾਕਾਰ ਚੱਕਰ ਤੇ ਸਾਰੇ ਖੰਡਲ ਖੰਡ ਹਨ, ਹੇ ਪਰਮੇਸ਼ਰ, ਇਹ ਸਾਰੇ ਤੈਨੂੰ ਹੀ ਆਛੈ ਚਾਹੁੰਦੇ ਹਨ। ਅਟਲ ਅਖਇਓ ਦੇਵਾ ਮੋਹਨ ਅਲਖ ਅਪਾਰਾ। ਹੇ ਪਰਮੇਸ਼ਰ, ਤੂੰ ਅਟਲ ਅਚਲ ਸਰੂਪ ਹੈ, ਤੇਰਾ ਸਰੂਪ ਟਲਣ ਵਾਲਾ ਨਹੀਂ। ਤੂੰ ਇਨ ਤਿੰਨਾਂ ਕਾਲਾਂ ਵਿੱਚ ਅਖਇਓ ਨਾਸ਼ ਤੋਂ ਰਹਿਤ ਹੈ, ਸਭ ਦਾ ਦੇਵਾ ਰਾਜਾ ਰੂਪ ਹੈ, ਦੇਵਾ ਪ੍ਰਕਾਸ਼ ਰੂਪ ਹੈ, ਪੂਜਨੀਕ ਰੂਪ ਹੈ ਤੇ ਮੋਹਨ ਅਲਖ ਅਪਾਰਾ, ਹੇ ਮੋਹਿਤ ਕਰਨ ਵਾਲਾ ਹੈ, ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ ਹੈ, ਅਲਖ ਕਹੀਏ ਲਖਣ ਤੋਂ ਰਹਿਤ, ਅਪਾਰਾ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਦਾਨ ਪਾਵੋ ਸੰਤਾਂ ਸੰਗ ਨਾਨਕ ਰੇਨ ਦਾਸਾਰਾ। ਹੇ ਪਰਮੇਸ਼ਰ, ਤੇਰਾ ਸਾਸ ਗਿਰਾਸ ਨਾਮ ਜਪਣ ਵਾਲੇ ਸੰਤਾਂ ਮਹਾਤਮਾ ਜਨਾਂ ਦੀ ਸੰਗਤ ਕਰਨ ਦਾ ਦਾਨ ਮੇਰੇ ਅੰਤঃਕਰਨ ਰੂਪੀ ਪੱਲੇ ਵਿੱਚ ਪਾਉਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਸੰਤਾਂ ਦੇ ਜਨਾਂ ਦੇ ਦਾਸਾਂ ਦੀ ਚਰਨ ਧੂੜੀ ਬਖਸ਼ ਦੇਣਾ ਕਰ। ਸੰਤ ਜਨਾਂ ਦੀ ਸੰਗਤ ਵਿੱਚੋਂ ਤੇਰੇ ਦਾਸਾਰਾ ਦਾਸਾਂ ਦੀ ਚਰਨ ਧੂੜੀ ਦਾ ਦਾਨ ਪਾਉਣਾ ਕਰਾਂ। ਮਾਰੂ ਮਹੱਲਾ ਪੰਜਵਾ। ਤ੍ਰਿਪਤ ਆਗਾਏ ਸੰਤਾ ਗੁਰ ਜਾਣੇ ਜਿਨ ਮੰਤਾ। ਪਰਮੇਸ਼ਰ ਦਾ ਨਾਮ ਜਪਣ ਵਾਲੇ ਉਹ ਮਹਾਤਮਾ ਜਨ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਹਨ ਤੇ ਸਵਰਗ ਲੋਕ ਆਦਿ ਦੇ ਪਦਾਰਥਾਂ ਵੱਲੋਂ ਵੀ ਅਘਾਏ ਰੱਜ ਗਏ ਹਨ, ਵਾ ਬੈਕੁੰਠ ਦੀਆਂ ਮੁਕਤੀਆਂ ਵੱਲੋਂ ਵੀ ਰੱਜ ਗਏ ਹਨ ਤੇ ਆਤਮ ਤ੍ਰਿਪਤੀ ਕਰਕੇ ਵੀ ਰੱਜ ਗਏ ਹਨ। ਜਿਨ੍ਹਾਂ ਨੇ ਗੁਰ ਮੰਤਾ ਉਪਦੇਸ਼ ਦੁਆਰਾ ਸੱਚ ਸਰੂਪ ਨੂੰ ਆਪਣੇ ਸਰੂਪ ਨੂੰ ਆਤਮਾ ਸਰੂਪ ਕਰਕੇ ਜਾਣ ਲਿਆ, ਜਿਨ੍ਹਾਂ ਨੇ ਵਾਹਿਗੁਰੂ ਮੰਤਰ ਦੁਆਰਾ ਗੁਰਾਂ ਨੂੰ ਜਾਣਿਆ ਹੈ। ਤਾ ਕੀ ਕਿਛ ਕਹਿਨ ਨ ਜਾਈ ਜਾ ਕੋ ਨਾਮ ਬਡਾਈ।
ਉਹਨਾਂ ਦੀ ਮਹਿਮਾ ਕਿੰਚਿਤ ਮਾਤਰ ਵੀ ਕਿਸੇ ਪਾਸੋਂ ਕਥਨ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣਾ ਨਾਮ ਜਪਣ ਦੀ ਵਡਿਆਈ ਦੇ ਦਿੱਤੀ ਹੈ। ਲਾਲ ਅਮੋਲਾ ਲਾਲੋ ਅਗਹਿ ਅਤੋਲਾ ਨਾਮੋ ਰਹਾਉ। ਲਾਲ ਪਿਆਰਾ ਪਰਮੇਸ਼ਰ ਵਾ ਨਾਮ ਅਮੋਲਾ ਅਮੋਲਕ, ਲਾਲੋ ਲਾਲਾਂ ਨਾਲੋਂ ਵੀ ਅਮੋਲਕ ਹੈ। ਉਸ ਪਰਮੇਸ਼ਰ ਦਾ ਨਾਮ ਸਾਧਨਾ ਕਰਕੇ ਅਗਹਿ ਕਹੀਏ ਗ੍ਰਹਿਣ ਨਹੀਂ ਕੀਤਾ ਜਾ ਸਕਦਾ ਅਤੇ ਬੁੱਧੀ ਰੂਪੀ ਤੱਕੜੀ ਵਿੱਚ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਪਾ ਕੇ ਅਤੋਲਾ ਤੋਲਣ ਤੋਂ ਵੀ ਰਹਿਤ ਹੈ ਰਹਾਉ। ਅਵਗਤ ਸਿਓ ਮਾਨਿਆ ਮਾਨੋ ਗੁਰਮੁਖ ਤਤ ਗਿਆਨੋ। ਜਿਨ੍ਹਾਂ ਦਾ ਵਿਅਕਤੀਗਤ ਤੋਂ ਰਹਿਤ ਸਰੂਪ, ਆਕਾਰਾਂ ਤੋਂ ਰਹਿਤ ਗਿਆਨ ਸਰੂਪ ਪਰਮੇਸ਼ਰ ਦੇ ਨਾਲ ਮਨ ਮੰਨ ਗਿਆ ਹੈ, ਉਹਨਾਂ ਗੁਰਮੁਖ ਜਨਾਂ ਨੂੰ ਤਤ ਸਿਧਾਂਤ ਸਰੂਪ ਦਾ, ਵਾਸਤਵ ਸਰੂਪ ਦਾ ਗਿਆਨ ਹੋ ਗਿਆ। ਉਹਨਾਂ ਗੁਰਮੁਖ ਜਨਾਂ ਨੂੰ ਸਰੂਪ ਤੇ ਅਪਰੋਖ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਪੇਖਤ ਸਗਲ ਧਿਆਨੋ ਤਜਿਓ ਮਨ ਤੇ ਅਭਿਮਾਨੋ। ਗੁਰਮੁਖ ਜਨ ਹਰ ਵਕਤ ਪਰਮੇਸ਼ਰ ਦੇ ਨਾਲ ਧਿਆਨ ਜੋੜ ਕੇ ਰੱਖਦੇ, ਇਸੇ ਕਰਕੇ ਉਹ ਸਗਲ ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਨੂੰ ਹੀ ਵੇਖਦੇ। ਗੁਰਮੁਖ ਜਨ ਧਿਆਨ ਲਗਾ ਕੇ ਸਾਰਿਆਂ ਵਿੱਚ ਹਰੀ ਨੂੰ ਵੇਖਦੇ ਹਨ। ਸਾਰਾ ਕੁਝ ਵੇਖਦਿਆਂ ਫੇਰ ਵੀ ਗੁਰਮੁਖ ਜਨਾਂ ਦਾ ਧਿਆਨ ਪਰਮੇਸ਼ਰ ਵਿੱਚ ਲੱਗਿਆ ਰਹਿੰਦਾ ਹੈ, ਕਿਉਂਕਿ ਉਹਨਾਂ ਨੇ ਮਨ ਤੋਂ ਅਭਿਮਾਨੋ ਹੰਕਾਰ ਛੱਡ ਦਿੱਤਾ ਹੈ। ਨਿਹਚਲ ਤਿਨ ਕਾ ਠਾਣਾ ਗੁਰ ਤੇ ਮਹਿਲ ਪਛਾਣਾ। ਨਿਹਚਲ ਅਚਲ ਸਰੂਪ ਵਿੱਚ ਵਾ ਅਚਲ ਤੁਰੀਆ ਪਦ ਰੂਪ ਸਥਾਨ ਵਿੱਚ ਵਾ ਅਚਲ ਸੱਚਖੰਡ ਵਿੱਚ ਉਹਨਾਂ ਗੁਰਮੁਖ ਜਨਾਂ ਦਾ ਠਾਣਾ ਟਿਕਾਣਾ ਹੈ, ਕਿਉਂਕਿ ਉਹਨਾਂ ਗੁਰਮੁਖ ਜਨਾਂ ਨੇ ਗੁਰਾਂ ਤੋਂ ਉਪਦੇਸ਼ ਲੈ ਕੇ ਸੱਚ ਸਰੂਪ ਨੂੰ ਪਛਾਣ ਲਿਆ ਹੈ। ਅਨਦਿਨ ਗੁਰ ਮਿਲ ਜਾਗੇ ਹਰ ਕੀ ਸੇਵਾ ਲਾਗੇ। ਉਹਨਾਂ ਦੀ ਅਨਦਿਨ ਰਾਤ ਦਿਨ ਐਸੀ ਲਿਵ ਲੱਗੀ ਹੈ ਕਿ ਸਤਿਗੁਰਾਂ ਦੇ ਨਾਲ ਮਿਲ ਕੇ ਗਿਆਨ ਅਵਸਥਾ ਵਿੱਚ ਜਾਗ ਪਏ ਹਨ ਅਤੇ ਉਹ ਹਰ ਵਕਤ ਪਰਮੇਸ਼ਰ ਦੀ ਭਗਤੀ ਰੂਪ ਸੇਵਾ ਟਹਿਲ ਵਿੱਚ ਲੱਗੇ ਰਹਿੰਦੇ ਹਨ। ਪੂਰਨ ਤ੍ਰਿਪਤ ਅਘਾਏ ਸਹਿਜ ਸਮਾਧ ਸੁਭਾਏ। ਉਹ ਪੂਰਨ ਮੁਕੰਮਲ ਤੌਰ ਤੇ ਆਤਮ ਤ੍ਰਿਪਤੀ ਨੂੰ ਪਾ ਕੇ ਅਘਾਏ ਰੱਜ ਗਏ ਵਾ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਹਨ ਤੇ ਪਰਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਗਏ ਹਨ। ਉਹਨਾਂ ਦੀ ਸੁਭਾਏ ਸੁਭਾਵਿਕ ਹੀ ਸਹਿਜ ਗਿਆਨ ਸਰੂਪ ਵਿੱਚ ਸਮਾਧੀ ਲੱਗੀ ਰਹਿੰਦੀ ਹੈ। ਹਰ ਭੰਡਾਰ ਹਾਥ ਆਇਆ ਨਾਨਕ ਗੁਰ ਤੇ ਪਾਇਆ। ਹਰੀ ਪਰਮੇਸ਼ਰ ਦੀ ਭਗਤੀ ਦਾ ਭੰਡਾਰ ਖਜ਼ਾਨਾ ਉਹਨਾਂ ਦੇ ਮਨ ਰੂਪੀ ਹੱਥ ਵਿੱਚ ਆ ਗਿਆ ਹੈ। ਪਰੰਤੂ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਨੇ ਭਗਤੀ ਦਾ ਖਜ਼ਾਨਾ ਪੂਰਨ ਸਤਿਗੁਰਾਂ ਤੋਂ ਪਾਉਣਾ ਕੀਤਾ ਹੈ। ਵਾਹਿਗੁਰੂ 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 Waheguru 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 ji ਕਾ khalsa, waheguru ਜੀ ਕੀ ਫਤਿਹ।